ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੇ ਇਸ ਘਰ ਦੇ ਵਿੱਚੋਂ ਤੇ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ ਤੇ ਉਹ ਵੀ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਤਿਆਰ ਹੀ ਆ, ਥੋੜੇ ਦਿਨ ਹੀ ਬਸ ਇਹਨੇ ਖੜਨੇ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਵੀਰ ਜੀ ਹਰਪ੍ਰੀਤ ਸਿੰਘ ਜੀ, ਪਿੰਡ ਹੈਗਾ ਮਹਿਲਾਂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਜੀ ਵੀਰ ਜੀ 9151 86151।
ਠੀਕ ਹੈ। ਇੱਥੋਂ ਅੱਡਾ ਆਪਾਂ ਨੂੰ ਦਾਲਮ ਲੱਗਦਾ ਹਨਾ?
ਹਾਂਜੀ, ਅੱਡਾ ਦਾਲਮ ਲੱਗਦਾ ਜੀ।
ਤੇ ਕੁੱਕੜਾਂ ਵਾਲਾ ਵੀ ਬਿਲਕੁਲ ਲਾਗੇ ਹੀ ਆ।
ਕੁੱਕੜਾਂ ਵਾਲਾ ਬਿਲਕੁਲ ਲਾਗੇ ਹੈ ਜੀ।
ਏਅਰਪੋਰਟ ਵੀ ਬਹੁਤੀ ਦੂਰ ਨਹੀਂ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਵੀਰ ਜੀ 9151 86151।
ਹਾਂਜੀ, ਠੀਕ ਹੈ। ਵਪਾਰ ਦਾ ਕੰਮ ਆਪਣਾ, ਘਰ ਦੇ ਪਸ਼ੂ ਆ?
ਨਹੀਂ ਵੀਰ ਜੀ, ਵਪਾਰ ਦਾ ਤੇ ਨਹੀਂ ਹੈ ਕੰਮ, ਪਸ਼ੂ ਦੇ ਘਰ ਦੇ ਹੀ ਆਪਣੇ।
ਅੱਛਾ ਅੱਛਾ।
ਹਾਂਜੀ।
ਤੇ ਇਹ ਗਾਂ ਘਰ ਦੀ ਕਿ ਲਿਆਂਦੀ ਆ?
ਨਹੀਂ, ਇਹ ਵੀਰ ਜੀ ਲਿਆਂਦੀ ਸੀ ਤੇ ਲਿਆਂਦੀ ਤੇ ਘਰ ਰੱਖਣ ਵਾਸਤੇ ਸੀ, ਪਰ ਸਾਡੀ ਆ ਜਗ੍ਹਾ ਥੋੜੀ ਤੇ ਅਸੀਂ ਜਗ੍ਹਾ ਲਈ ਆ ਤੇ ਉਹਦੇ ਕਰਕੇ ਵੇਚਣੀ।
ਅੱਛਾ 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 ਅੱਛਾ, ਉਧਰ ਪੈਸੇ ਪੂਸੇ ਦੇਣੇ ਪੈਣੇ ਆ।
ਹਾਂਜੀ ਹਾਂਜੀ, ਪੈਸੇ ਦੇਣੇ ਉਧਰ ਵੀ।
ਅੱਛਾ, ਕੁਛ ਜਗ੍ਹਾ ਜਿਹੜੀ ਲੈ ਲਈ ਤੇ ਉਹਦੇ ਕਰਕੇ ਫਿਰ।
ਹਾਂਜੀ, ਤੁਹਾਨੂੰ ਪਤਾ ਗਲੀ 'ਚ ਆ ਤੇ ਗਲੀ 'ਚ ਫਿਰ ਇਸ ਕਰਕੇ ਵੇਚਣੀ ਪੈਣੀ, ਉਧਰ ਥਾਂ ਲੱਗਾ।
ਅੱਛਾ ਅੱਛਾ, ਆ ਗਲੀ 'ਚ ਬੱਝੇ ਆ ਪਸ਼ੂ ਸਾਰੇ ਤੇ ਹੁਣ ਫਿਰ ਆਪਣੀ ਜਗ੍ਹਾ ਲੈ ਲਈ ਆ।
ਹਾਂਜੀ ਹਾਂਜੀ, ਜਗ੍ਹਾ ਲਈ ਬਾਹਰ।
ਠੀਕ ਹੈ। ਚਲੋ ਕਈ ਵਾਰੀ ਇਸ ਤਰ੍ਹਾਂ ਲੋੜ ਪੈ ਜਾਂਦੀ ਆ, ਮਜਬੂਰੀਆਂ ਬਣ ਜਾਂਦੀਆਂ ਵਾ।
ਹਾਂਜੀ, ਘਰ। ਹਾਂਜੀ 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 ਹਾਂਜੀ।
ਠੀਕ ਹੈ। ਤੇ ਚਲੋ ਫਿਰ ਦਿਖਾਈਏ ਕਰੀ ਇਹਨੂੰ ਆਪਾਂ। ਥਣ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਚੰਗੇ ਸਾਈਜ਼ ਗੈਪ ਤੇ ਜਿਹੜਾ ਥਣ ਜਿਹੜਾ ਇਹਦੇ ਲੱਗਾ ਵਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਕਿੰਨਾ ਕੁ ਲੈ ਜਾਊਗੀ ਟਾਈਮ ਇਹ?
ਵੀਰ ਜੀ ਹਲੇ ਕੋਈ 10 ਕੁ ਦਿਨ ਲੈ ਜਾਊਗੀ ਵੀਰ ਜੀ।
ਅੱਛਾ, 10 ਕੁ ਦਿਨ ਲੈ ਜਾਊਗੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ ਦੁੱਧ ਤੇ ਹੈਗਾ ਜੇ ਸੇਵਾ ਦਾ।
ਹਾਂਜੀ ਹਾਂਜੀ
ਹਾਂਜੀ, ਜੇ ਆਪਾਂ ਆਖੀਏ ਵੀ ਜੇ ਹੁਣ ਆਹ ਤੂੜੀ ਪਈ ਤੁਹਾਡੇ ਸਾਹਮਣੇ ਆ, ਹਨੀ, ਤੂੜੀ ਪਾ ਕੇ ਆਖੀਏ ਦੁੱਧ ਚੋਈਏ ਤੇ ਤੂੜੀ ਪਾ ਕੇ ਦੁੱਧ ਨਹੀਂ ਚੋਇਆ ਜਾਂਦਾ।
ਹਾਂਜੀ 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 ਹਾਂਜੀ।
ਇਹ ਤੇ ਸੇਵਾ ਦਾ ਦੁੱਧ ਹੈ, ਦੁੱਧ ਸੇਵਾ ਦਾ। ਆਪਾਂ ਕੋਈ ਇਹ ਕਿ ਨਹੀਂ ਕਹਿੰਦੇ ਵੀ ਇਹ 20 ਦੇ ਦੂਗੀ, 22 ਦੇ ਦੂਗੀ, ਆਪਾਂ ਸੇਵਾ ਤੇ ਦੁੱਧ ਸੇਵਾ ਦਾ ਜੀ।
ਨਹੀਂ ਚਲੋ ਫਿਰ ਵੀ ਕੋਈ ਅੰਦਾਜ਼ਾ ਤੇ ਹੁੰਦਾ ਹੀ ਆ।
ਕੋਈ 16-17 ਲੀਟਰ ਤੇ ਦੇ ਹੀ ਦਊਗੀ, ਇਹਦੇ ਲਾਗੇ ਜਾ ਕੇ ਕੋਈ ਜਾਤ ਨਸਲ ਦੀ ਵੱਛੀ ਆ ਤੇ ਇੰਨਾ ਦੁੱਧ ਤੇ ਵੀਰ ਜੀ ਨੂੰ ਦੇਣਾ ਹੀ ਚਾਹੀਦਾ।
ਠੀਕ ਹੈ। ਹਾਂਜੀ ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ ਨਾ।
ਚੱਲ ਚੱਲ ਆ ਜਾ।
ਬਾਕੀ ਚੰਗੇ ਕੱਦ ਕਾਠ 'ਚ ਆ ਗਾਵਾਂ ਦੇ ਹਿਸਾਬ ਨਾਲ।
ਵੱਡੀ ਵੈੜ ਹੈ ਵੀਰ ਜੀ, ਛੋਟੀ ਵੈੜ ਨਹੀਂ ਆ।
ਥੱਲਿਆਂ ਵੀ ਚੰਗੀ ਭਰਨੀ ਆ। ਆ ਜਾ, ਲੈ ਆਓ।
ਬਾਕੀ ਚਿਹਰੇ ਤੋਂ ਕਾਫੀ ਖੂਬਸੂਰਤ ਆ ਜਿਹੜੀ। ਬਾਕੀ ਥੱਲੇ ਵੀ ਚੰਗੀ ਤਿਆਰ ਹੋਣੀ ਆ ਸੂਣ ਤੱਕਰ। ਫਿਕਸ ਜਿਹਾ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ। ਆਹ ਦੇਖ ਸਕਦੇ ਹਵਾਨਾ ਇਹਦਾ ਲੱਗੇ ਦਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ।
ਅੱਛਾ, ਕੋਈ ਫੋਨ ਲਾ ਕੇ ਪੁੱਛ ਲੈਣਾ ਇੱਕ ਵਾਰੀ।
ਹਾਂਜੀ ਹਾਂ, ਫੋਨ ਕਰਕੇ ਪੁੱਛ ਲੈ, ਕੋਈ ਗੱਲ ਨਹੀਂ, ਜਾਇਜ਼ ਹੀ ਦੇ ਦਾਂਗੇ, ਕੋਈ ਗੱਲ ਨਹੀਂ ਆ।
ਅੱਛਾ, ਕੋਈ ਇੱਕ ਵਾਰੀ ਫੋਨ ਕੋਈ ਲਾਵੇ ਜ਼ਰੂਰ ਹਨਾ, ਕਿਉਂਕਿ ਤੁਸੀਂ ਵੀ ਵੇਚ ਹੀ ਦੇਣੀ ਆ, ਸਾਰੀ ਗੱਲ ਤੁਸੀਂ ਚਲੋ ਦੱਸਤੀ ਆ, ਤੇ ਕੋਈ ਵੀਰ ਬਾਕੀ ਆਪੇ ਫੋਨ ਲਾ ਕੇ ਪੁੱਛ ਲੈਣਾ।
ਹਾਂਜੀ ਹਾਂਜੀ ਹਾਂਜੀ, ਫੋਨ ਜ਼ਰੂਰ ਲਾਵੇ, ਚਲੋ ਕੋਈ ਗੱਲ ਨਹੀਂ ਜੋ ਵੀ। ਹਾਂਜੀ ਜ਼ਰੂਰ। ਹਾਂਜੀ
ਕੋਈ ਵੈੜ ਦੇ ਹਿਸਾਬ ਨਾਲ ਚਲੋ ਮੁੱਲ ਲਾਵੇ, ਤੇ ਤੁਸੀਂ ਵੈੜ ਦੇ ਹਿਸਾਬ ਨਾਲ ਮੁੱਲ ਮੰਗਿਓ ਤੇ ਉਸ ਹਿਸਾਬ ਨਾਲ ਹੋ ਜਾਣੀ ਹੈ।
ਹਾਂਜੀ ਹਾਂਜੀ ਵੀਰ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ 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 ਠੀਕ ਹੈ।
ਠੀਕ ਹੈ ਵੀਰ ਜੀ। ਬਾਕੀ ਉਸ ਤਰ੍ਹਾਂ ਥਣ ਤੁਹਾਨੂੰ ਓਕੇ ਸਾਰੇ?
ਹਾਂਜੀ ਵੀਰ ਜੀ, ਮੈਂ ਨਾ ਵੇਖੋ ਸਹੀ ਗੁਲਾਬੀ ਰੰਗ ਦਾ ਥਣ ਹੈ ਵੱਛੀ ਦਾ, ਨਿੱਕਾ ਕੰਨ ਹੈ, ਨਿੱਕੀ ਬੂਥੀ ਆ, ਐ ਨਾੜਾਂ ਵੀ ਤੁਹਾਨੂੰ ਹਵਾਨੇ ਤੇ ਕਿੰਨੀਆਂ ਐ ਨਿੱਕੀਆਂ ਨਿੱਕੀਆਂ ਬਰੀਕ ਬਰੀਕ ਨਾੜਾਂ।
ਹਾਂਜੀ ਹਾਂਜੀ ਹਾਂਜੀ
ਹਾਲੇ ਤਿਆਰ ਹੋਣੀ ਵੀਰ ਜੀ ਵੱਛੀ, ਹਾਲੇ 10 ਦਿਨ ਲੈਂਦੀ ਆ, 10 ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏ, ਲੱਗ ਹੀ ਜਾਂਦਾ ਵੀ ਕਿੰਨੀ ਵੱਛੀ ਤਿਆਰ ਹੋ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਬਾਕੀ ਆਪਣੀ ਸਮਝਣਾ ਮਰਜ਼ੀ ਨਾਲ ਵਿੱਚ ਚੱਕ ਕੇ ਖੜੋ ਜੀ।
ਹਾਂਜੀ।